ਹੈਲੋ ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ ਕੋਟ ਕਲਾਂ ਵਿਖੇ। ਇੱਥੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਰਜਿੰਦਰ ਗਿਰੀ ਜੀ ਮਹਾਰਾਜ ਬਾਬਾ ਜੀ ਦੀ ਚੌਂਕੀ ਅਤੇ ਭੰਡਾਰਾ ਹੋ ਰਿਹਾ ਏ। ਤੇ ਹੁਣ ਦੇਖੋ ਦੋਸਤੋ, ਪਰਿਵਾਰ ਦੇ ਕੁਝ ਮੈਂਬਰ ਅਸੀਂ ਪਹਿਲਾਂ ਹੀ ਪਹੁੰਚ ਗਏ ਹਾਂ ਤੇ ਕੁਝ ਮੈਂਬਰ ਹਾਲੇ ਰਸਤੇ 'ਚ ਆ ਰਹੇ ਨੇ। ਤੇ ਹੁਣ ਇਹ ਦੇਖੋ ਦੋਸਤੋ, ਬਾਬਾ ਜੀ ਦੀ ਚੌਂਕੀ ਅਤੇ ਭੰਡਾਰੇ ਵਾਸਤੇ ਗੁਰੂ ਰਵਿਦਾਸ ਮੰਦਿਰ ਦੇ ਲੰਗਰ ਹਾਲ ਵਿੱਚ ਲੰਗਰ ਦੀ ਤਿਆਰੀ ਹੋ ਰਹੀ ਏ। ਤੇ ਹੁਣ ਇਹ ਦੇਖੋ ਦੋਸਤੋ, ਪੰਡਾਲ ਦੇ ਰਸਤੇ ਵਿੱਚ ਪਿੰਡ ਵਿੱਚ ਦੁਕਾਨਦਾਰਾਂ ਨੇ ਛੋਟੇ-ਛੋਟੇ ਖਿਡੌਣਿਆਂ ਦੇ ਤੇ ਹੋਰ ਸਟਾਲ ਲਾਏ ਹੋਏ ਨੇ। ਬਿਲਕੁਲ ਇੱਕ ਛੋਟੇ ਜਿਹੇ ਮੇਲੇ ਵਾਲਾ ਮਾਹੌਲ ਆ। ਤੇ ਹੁਣ ਅੱਗੇ ਇਹ ਦੇਖੋ ਦੋਸਤੋ, ਅਸੀਂ ਤੇ ਸਾਰੀ ਸਾਧ ਸੰਗਤ ਬਾਬਾ ਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਨੇ ਤੇ ਬਾਬਾ ਜੀ ਹੁਣ ਕੁਛ ਹੀ ਮਿੰਟਾਂ ਵਿੱਚ ਪਹੁੰਚਣ ਵਾਲੇ ਨੇ। ਤੇ ਹੁਣ ਇਹ ਦੇਖੋ ਦੋਸਤੋ, ਬਾਬਾ ਜੀ ਦੀ ਚੌਂਕੀ ਅਤੇ ਭੰਡਾਰੇ ਵਿੱਚ ਹੋਰ ਵੀ ਵੱਡੇ ਵੱਡੇ ਮਹਾਂਪੁਰਸ਼ ਤੇ ਉਹਨਾਂ ਦੇ ਸੇਵਾਦਾਰ ਆ ਰਹੇ ਨੇ।
ਤੇ ਹੁਣ ਇਹ ਦੇਖੋ ਦੋਸਤੋ, ਬੁੱਲੋ ਭਾਜੀ ਔਰ ਦੀਪੂ ਵੀ ਸਾਡੇ ਕੋਲ ਆ ਚੁੱਕੇ ਨੇ ਤੇ ਹੁਣ ਅਸੀਂ ਸਾਰੇ ਮਿਲ ਕੇ ਜਾ ਰਹੇ ਹਾਂ ਬਾਬਾ ਜੀ ਦੀ ਚੌਂਕੀ ਔਰ ਭੰਡਾਰੇ ਵਿੱਚ ਮੱਥਾ ਟੇਕਣ। ਦੇਖੋ ਕਿੰਨਾ ਸੋਹਣਾ ਇੰਤਜ਼ਾਮ ਕੀਤਾ ਹੋਇਆ ਏ। ਤੇ ਇਹ ਦੇਖੋ, ਬਾਬਾ ਜੀ ਵੀ ਹੁਣ ਪਹੁੰਚ ਚੁੱਕੇ ਨੇ।
ਰਜਿੰਦਰ ਗਿਰੀ ਮਹਾਰਾਜ ਜੀ ਦਾ। ਔਰ ਸਾਡੇ ਰਜਨੀ ਭਾਈ ਜੀ, ਉਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਦੇ ਰਹੇ, ਕਿਉਂਕਿ ਖੁਸ਼ੀ ਜਿਹੜੀ ਸਮਾਈ ਨਹੀਂ ਜਾ ਰਹੀ। ਤੇ ਕਹਿੰਦੇ ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰੇ ਸੰਤ ਪ੍ਰਾਹੁਣੇ ਆਏ। ਤੇ ਇੱਕ ਤਾੜੀ ਵਜਾ ਦਿਓ ਜੀ, ਪਰਿਵਾਰ ਨੂੰ ਮੁਬਾਰਕਾਂ ਦੇ ਦਈਏ ਸਾਰੇ ਜਣੇ। ਇਹ ਖੁਸ਼ੀ ਦਾ ਮੌਕਾ ਹੈ ਢੰਡ ਫੈਮਿਲੀ ਦੇ ਲਈ ਕਿ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦੇ ਗੁਰੂ ਚੰਦ ਪਹੁੰਚੇ ਆ, ਉਹਨਾਂ ਦੇ ਰਹਿਬਰ ਪਹੁੰਚੇ ਆ, ਕਿਉਂਕਿ ਗੁਰੂ ਦਾ ਸਥਾਨ ਜਿਹੜਾ ਪਰਮਾਤਮਾ ਤੋਂ ਉੱਪਰ ਹੁੰਦਾ ਹੈ ਤੇ ਜਿੱਥੇ ਗੁਰੂ ਆ ਜਾਵੇ ਤੇ ਉੱਥੇ ਪਰਮਾਤਮਾ ਆਪ ਆ ਜਾਂਦਾ। ਤੇ ਇਸੇ ਕਰਕੇ ਕਹਿੰਦੇ ਆ ਕਿ ਮੇਰਾ ਗੁਰੂ ਗੁਰੂਆਂ ਦਾ ਪੀਰ, ਮੇਰੇ ਗੁਰੂ ਦੀਆਂ ਨਹੀਂ ਰੀਸਾਂ। ਤੇ ਆਓ ਜੀ, ਇੱਕ ਵਾਰੀ ਹੱਥ ਦੋਨੋਂ ਉੱਪਰ ਰੱਖੋ, ਆਪਾਂ ਜੈਕਾਰੇ ਬੋਲਣੇ ਆ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਜੈਕਾਰਾ ਮਾਤਾ ਰਤਨੋ ਜੀ ਦਾ, ਜੈਕਾਰਾ ਸ਼ਿਵ ਸ਼ੰਕਰ ਮਹਾਰਾਜ ਜੀ ਦਾ, ਜੈਕਾਰਾ ਵੀਰ ਬਜਰੰਗੇ। ਹਰ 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 ਹਰ। ਵਾਹ ਜੀ ਵਾਹ। ਅਰੇ।
ਮੇਰੇ ਵੱਡੇ ਭਾਈ ਪਹੁੰਚੇ ਨੇ, ਸੁਪਰ ਫੌਜੀ ਜੀ, ਮੈਂ ਜੀ ਆਇਆਂ ਨੂੰ ਆਖਦਾ ਵਾਂ। ਗੁਰੂ ਤੋਂ ਵੱਡਾ ਹੁੰਦਾ ਨਾ ਕੋਈ, ਚਰਨਾਂ ਦੇ ਵਿੱਚ ਹੈ।
ਘੁੰਮਦੀਆਂ ਬਾਵਰੀਆਂ ਨਾਥ ਮੇਰੇ ਜਦੋਂ ਮੌਜ ਵਿੱਚ ਖੇਲੇ। ਸਿਰ ਘੁੰਮਦੀਆਂ ਬਾਵਰੀਆਂ, ਨਾਥ ਮੇਰੇ ਜਦੋਂ ਮੌਜ ਵਿੱਚ ਖੇਲੇ। ਉਹ ਜੱਟਾਂ ਸ਼ੂਕਦੀਆਂ ਹਨੇਰੀ ਵਾਂਗੂ, ਜੱਟਾਂ ਸ਼ੂਕਦੀਆਂ ਹਨੇਰੀ ਵਾਂਗੂ, ਜੱਟਾਂ ਸ਼ੂਕਦੀਆਂ ਹਨੇਰੀ ਵਾਂਗੂ, ਮੌਜ ਕਰੇ ਹਰ ਵੇਲੇ। ਸਿਰ ਘੁੰਮਦੀਆਂ ਬਾਵਰੀਆਂ, ਸਿਰ ਘੁੰਮਦੀਆਂ ਬਾਵਰੀਆਂ, ਨਾਥ ਮੇਰੇ ਜਦੋਂ ਮੌਜ ਵਿੱਚ ਖੇਲੇ। ਸਿਰ ਘੁੰਮਦੀਆਂ ਬਾਵਰੀਆਂ, ਨਾਥ ਮੇਰੇ ਜਦੋਂ ਮੌਜ ਵਿੱਚ ਖੇਲੇ।
ਤੇ ਹੁਣ ਦੋਸਤੋ, ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਤੇ ਆਸ਼ੀਰਵਾਦ ਲੈਣ ਤੋਂ ਬਾਅਦ ਅਸੀਂ ਆਏ ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਦੇ ਲੰਗਰ ਹਾਲ ਵਿੱਚ ਲੰਗਰ ਛਕਣ। ਤੇ ਦੇਖੋ ਕਿੰਨਾ ਵਧੀਆ ਇੰਤਜ਼ਾਮ ਕੀਤਾ ਹੋਇਆ ਏ ਤੇ ਬਹੁਤ ਹੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਸੇਵਾਦਾਰ ਲੰਗਰ ਵਰਤਾ ਰਹੇ ਨੇ।